ਲੈ ਸੱਜਣੋ, ਮੱਝਾਂ ਨਾ ਤੁਹਾਨੂੰ ਅੱਜ ਮੰਨ ਲਓ ਇਹ ਮੰਨ ਲਓ ਵੀ 25 ਤੋਂ 30 ਨਗ ਦਿਖਾ ਦਾਂਗੇ। ਸੂਆ ਰਹੂਗਾ ਪਹਿਲਾ ਤੇ ਦੂਜਾ, ਤੇ ਜਿਹੜਾ ਰੇਟ ਆ, ਰੇਟ ਰਹਿਣ ਵਾਲਾ 1.5 ਲੱਖ ਤੋਂ ਲਾ ਕੇ 2 ਲੱਖ ਤੱਕ ਦਾ। ਝੋਟੀਆਂ ਸਾਰੀਆਂ ਕਮਾਲ ਤੋਂ ਕਮਾਲ ਦੀਆਂ ਮਿਲਣਗੀਆਂ ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਮੋਟੀ ਮੋਟੀ ਜਿਹੀ ਡਿਟੇਲ ਲੈ ਕੇ ਦੇ ਦੂੰਗਾ। ਬਾਕੀ ਜਿਹੜੇ ਸੱਜਣ ਨੇ ਪਸ਼ੂ ਲੈਣੇ ਆ, ਉਹ ਬਾਈ ਕਹਿੰਦਾ ਫਾਰਮ ਤੇ ਵਿਜ਼ਿਟ ਕਰ ਸਕਦਾ। ਤੇ ਜਿਹੜਾ ਫਾਰਮ ਦਾ ਐਡਰੈਸ ਆ, ਲਹਿਰੇ ਗਾਗੇ ਤੋਂ ਰਹਿਣ ਵਾਲਾ 7 ਕਿਲੋਮੀਟਰ ਆ ਤੇ ਪਾਤੜਾਂ ਤੋਂ ਰਹਿਣ ਵਾਲਾ ਮੰਨ ਲਓ 10 ਕਿਲੋਮੀਟਰ। ਤੇ ਬਾਕੀ ਡਿਟੇਲ ਨਾ ਬਾਈ ਜੱਗੇ ਨਾਲ ਗੱਲਬਾਤ ਤੁਹਾਡੀ ਕਰਾ ਦੂੰਗਾ। ਆ ਜਾ ਜੱਗੇ ਫਿਰ। ਹੋਰ ਕਿਵੇਂ ਆ?
ਹੋ ਠੀਕ ਹੈ, ਹਾਂ ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਵਧੀਆ।
ਚੜ੍ਹਦੀ ਕਲਾ। ਤੇ ਹੁਣ ਜਿਹੜਾ ਡੇਰਾ ਜੱਗੇ ਦਾ ਇੱਥੇ ਆ ਨਾ, ਆ ਹੁਣ ਕੰਮ ਇੱਥੇ ਚੱਲਣਾ ਮਾਰੋ ਮਾਰ।
ਹਾਂ ਹਾਂ,
ਤੇ ਕਿੰਨੀਆਂ ਅਵੇਲੇਬਲ ਹੁੰਦੀਆਂ ਹਰ ਟਾਈਮ
ਝੋਟੀਆਂ 20 ਤੋਂ 25 ਰਹਿੰਦੀਆਂ ਨੇ ਬਾਈ,
ਆ? ਹੋਰਾਂ ਨੂੰ ਆ ਜਾ ਯਾਰ, ਕੈਮਰੇ ਕਨੀ ਤਾਂ ਦੇਖ, ਐ ਕਿਉਂ ਕਰਦਾ।
ਝੋਟੀਆਂ 20 ਤੋਂ 25 ਰਹਿੰਦੀਆਂ ਨੇ।
20 ਤੋਂ 25 ਹੋਣਗੀਆਂ ਹਰ ਟਾਈਮ 24 ਘੰਟੇ।
ਹਾਂ, ਹਰ ਟਾਈਮ ਸੂਈਆਂ ਸਵਾਈਆਂ 1.5 ਲੱਖ ਤੋਂ ਲੈ ਕੇ ਜ਼ਿਆਦਾਤਰ ਤਾਂ 2 ਲੱਖ ਦੇ ਇੱਟੇ ਪੇਟੇ ਨੇ, ਤੇ ਕਿਸੇ ਨੇ ਜੇ ਜ਼ਿਆਦਾ ਵੱਡੀਆਂ ਲੈਣੀਆਂ ਨੇ ਤਾਂ ਦੋ ਤਿੰਨ ਝੋਟੀਆਂ ਭਾਈ 2 ਲੱਖ ਤੋਂ ਬਾਹਰ ਵੀ ਨੇ, 2.5 ਲੱਖ ਤੋਂ ਵੀ ਉੱਪਰ ਨੇ।
ਰੇਟ ਕੀ ਰਹਿਣ ਵਾਲਾ ਰੇਟ? ਹਾਂਜੀ, ਠੀਕ ਆ ਗੱਲ, ਠੀਕ ਆ, ਠੀਕ ਆ ਗੱਲ। ਉਹ ਆਉਣ ਦੀ ਡਿਮਾਂਡ ਲਿਆ ਦਾਂਗੇ ਜਿੱਦਾਂ ਦਾ ਵੀ ਪਸ਼ੂ ਚਾਹੀਦਾ।
ਹਾਂ ਹਾਂ, ਨਹੀਂ ਹੈਗੀਆਂ ਵੀ ਨੇ ਇਹਨਾਂ ਚ ਵਿੱਚ ਦੋ ਤਿੰਨ ਝੋਟੀਆਂ ਵੱਡੀਆਂ ਨੇ।
ਠੀਕ ਆ ਗੱਲ। ਰੂਟੀਨ 'ਚ ਜ਼ਿਆਦਾਤਰ ਰਹਿੰਦੀਆਂ ਨੇ ਵੀ 1.5 ਤੋਂ ਲਾ ਕੇ 2 ਤੋਂ।
ਹਾਂ, 1.5 ਤੋਂ ਲੈ ਕੇ 2 ਦੇ ਇੱਟੇ ਪੇਟੇ, ਪੰਜ ਚਾਰ ਉੱਪਰ ਪੰਜ ਚਾਰ ਥੱਲੇ ਬਸ।
ਠੀਕ ਆ ਗੱਲ।
ਹਾਂ, ਪਹੁੰਚ ਵਾਲਾ ਕਰ ਲਾਂਗੇ ਜਿਵੇਂ ਵੀ ਹੋਊਗਾ,
ਪਹੁੰਚ ਪੂੰਚ ਵਾਲਾ ਸੀਨ, ਗੱਡੀ ਗੁੱਡੀ ਵਾਲਾ ਸਿਸਟਮ ਆ, ਗੱਡੀ ਗੁੱਡੀ ਇੱਥੋਂ ਸਾਰਾ ਕੰਮ ਓਕੇ ਕਰਕੇ ਦੇ ਦਾਂਗੇ।
ਜਮਾ ਓਕੇ ਕਰ ਦਾਂਗੇ। ਗੱਡੀਆਂ ਪੱਕੀਆਂ ਨੇ।
ਨੰਬਰ ਬੋਲ ਤੇਰਾ।
62835 49108।
ਸ਼ੁਰੂਆਤ ਇਸੇ ਤੋਂ ਕਰ ਲਈਏ।
ਸ਼ੁਰੂਆਤ ਕਰ ਲੈ ਤੂੰ।
ਮਾਰ ਲੱਭੀ ਕੈਮਰਾ, ਤਸੱਲੀ ਕਰਾ ਦੇ ਪੂਰੀ ਫੁੱਲ ਤੇ ਫੇਸ ਤੇ ਮਾਰਦੀ ਝੋਟੀ ਦੇ ਕੈਮਰਾ, ਬਾਡੀ ਬੂਡੀ ਕਰਾ ਦੀ ਚੈੱਕ ਤੇ ਥਣ ਲੇਵਾ ਚੈੱਕ ਕਰਾ ਦੀ।
ਫੇਸ ਤਾਂ ਯਾਰ ਸਾਰੀਆਂ ਦੇ ਬਿਲਕੁਲ ਹੀ ਤੈਨੂੰ ਐ ਲਾ ਲੈ ਵੀ ਸਿੰਘ ਚੈਂਪੀਅਨ ਹੀ ਮਿਲਣਗੇ ਟੋਟਲੀ ਜਿੰਨੀਆਂ ਵੀ ਝੋਟੀਆਂ ਨੇ।
ਹਾਂਜੀ, ਠੀਕ ਆ ਗੱਲ। ਤੇ ਇੱਕ ਗੱਲ ਹੋਰ ਆ ਹਨਾ, ਬਿਊਟੀ ਪਾਰਲਰ ਨਹੀਂ ਕਰੀ ਹੋਈ ਕੋਈ ਵੀ ਹਨਾ, ਨੈਚੁਰਲ ਆ।
ਨਾ ਕੋਈ ਵੀ ਨਹੀਂ ਬਾਈ, ਚੋਈਆਂ ਹੋਈਆਂ ਨੇ ਸਾਰੀਆਂ ਝੋਟੀਆਂ ਜਿੰਨੀਆਂ ਵੀ ਹੈਗੀਆਂ ਨੇ।
ਠੀਕ ਆ ਗੱਲ। ਸਮਾਂ ਇਹ ਮੰਨ ਲਓ ਤੁਸੀਂ 11-12 ਦਾ ਸਮਾਂ ਹੋਊਗਾ ਨਾ।
ਹਾਂ, 11-12 ਵਜੇ ਨੇ। ਹਾਂ,
ਤੇ ਇਹਦੀ ਕੀ ਗੱਲਬਾਤ ਆ, ਕਿੰਨਾ ਕੁ ਦੁੱਧ ਹਾਜ਼ਰ ਆ ਇਹਦੇ ਕੋਲੇ?
ਦੂਜਾ ਸੂਆ ਝੋਟੀ ਹੈ ਤੇ 15 ਕਿਲੋ ਅੱਜ ਕੰਡੇ ਲਾਵਾਂ ਦੁੱਧ ਹੋਊਗਾ, ਤੇ 16-17 ਦਿਨਾਂ ਦੀ ਸੂਈ ਹੋਈ ਹੈ ਝੋਟੀ।
ਹਾਜ਼ਰ। ਠੀਕ ਆ ਗੱਲ।
ਹਾਂ, ਤੇ ਟੌਪ ਜਮਾ ਟਾਈਮ ਤੋਂ ਟਾਈਮ ਉਰੇ ਰਹਿ ਕੇ ਯਾਰ ਆਪਦੀ ਤਸੱਲੀ ਕਰਕੇ ਲੈ ਜੇ, ਠੀਕ ਨਹੀਂ ਗੱਲ।
ਤਸੱਲੀ ਟਾਈਮ ਤੋਂ ਟਾਈਮ। ਠੀਕ ਆ ਗੱਲ। ਤੇ ਆ 2 ਨੰਬਰ ਵਾਲੀ ਦੀ ਕੀ ਗੱਲਬਾਤ ਆ?
ਤੇ 2 ਨੰਬਰ ਵਾਲੀ ਵੀ ਝੋਟੀ 12-13 ਕਿਲੋ ਦੁੱਧ ਹੈ ਕੱਟੀ ਥੱਲੇ, ਬਹੁਤ ਟੌਪ ਦੀ ਝੋਟੀ ਹੈ, ਨਜਾਇਜ਼ ਅੱਜ ਬਾਲੀ ਅਸਲ ਹੈ, ਬਾਲੀ ਅਸਲ ਹੈ।
ਠੀਕ ਆ ਗੱਲ। ਸਿੰਗੀ ਸੁੰਗੀ ਬਾਲੀ ਅਸਲਾ ਨਾ, ਸਿੰਗੀ ਸੁੰਗੀ ਬਾਲੀ ਅਸਲਾ ਲੱਭੀ ਆ, ਇੱਥੋਂ ਕਰਾ ਚੈੱਕ ਓਏ।
ਲੇਵਾ ਵੀ ਬਹੁਤ ਅਸਲ ਹੈ ਬਈ, ਖਾਲੀ ਕਰਖੀ ਹੈ ਹੁਣ ਤਾਂ ਝੋਟੀ ਸਾਰੀ।
ਠੀਕ ਆ ਗੱਲ।
ਅੱਜ ਤੀਜਾ ਚੌਥਾ ਦਿਨ ਸੂਈ ਨੇ, 12-13 ਕਿਲੋ ਬੋਲਾ ਸਟਾਰਟ ਹੋਣਾ ਇਹਦਾ।
ਆ ਸਿੰਗੀ ਤੋਂ ਲਾ ਕੇ, ਫੇਸ ਤੋਂ ਲਾ ਕੇ, ਬਾਡੀ ਤੋਂ ਲਾ ਕੇ, ਥਣ ਲੇਵੇ ਤੋਂ ਲਾ ਕੇ ਨਾ, ਸਰੀਰ ਸਰੂਰ ਦੀ ਐਨ ਪਈ ਆ ਜਿਵੇਂ ਸੇਠਾਂ ਦਾ ਸਰਾਣਾ ਹੁੰਦਾ ਨਾ।
ਹਾਂ ਯਾਰ, ਮੇਨ ਗੱਲ ਪਤਾ ਕੀ ਹੈ, ਸਾਰੀਆਂ ਮੱਝਾਂ ਦੇ ਝੋਟੀਆਂ ਦੇ ਮੂੰਹ ਜਮਾ ਚੈਂਪੀਅਨ ਮਿਲਣਗੇ। ਇੱਕ ਕੋਈ ਲੇਵੇ ਪੱਖੋਂ ਯਾਰ, ਚਵਾਈ ਪੱਖੋਂ ਕੋਈ ਮੱਝ ਨਹੀਂ ਆਪਣੀ ਮਾੜੀ ਹੋਊਗੀ, ਚਾਹੇ ਦੀ ਆਨਲਾਈਨ ਮੰਗਾ ਲੇ, ਚਾਹੇ ਦੀ ਉਰੇ ਚੋ ਕੇ ਲੈ ਜੇ, ਜਿਵੇਂ ਮਰਜ਼ੀ ਕਰ ਲੈ, 100 ਦੀ 100 ਹੀ ਮਿਲੂਗੀ ਥੱਲੋਂ।
ਠੀਕ ਆ ਗੱਲ। 100 ਦੀ 100 ਮਿਲੂਗੀ। ਠੀਕ ਆ ਗੱਲ। ਹਾਂ, ਮੋਟਾ ਮੋਟਾ ਜਿਹਾ ਕੈਮਰਾ ਘੁਮਾ ਕੇ ਤੁਹਾਨੂੰ ਦਿਖਾਈ ਜਾਂਦੇ ਆ ਵੀ ਜਿਆਦੇ ਤਸੱਲੀ ਬਾਈ ਕਹਿੰਦਾ ਨਾ ਇੱਥੇ ਆ ਕੇ ਕਰ ਲਓ ਜਿਹੜੇ ਸੱਜਣ ਨੇ ਇੱਥੇ ਆਉਣਾ।
ਹਾਂ ਹਾਂ, ਹੁਣ ਗੱਲ ਪਤਾ ਕੀ ਹੈ ਗੁਰੂ, ਕੱਲੀ ਕੱਲੀ ਤੇ ਫਿਰ ਵੀਡੀਓ ਵੀ 2 ਘੰਟਿਆਂ ਦੀ ਬਣ ਜੂਗੀ। ਹੁਣ ਕੱਲੀ ਕੱਲੀ ਝੋਟੀ ਤਾਂ ਆਪਾਂ ਤੋਰ ਕੇ ਨਾ ਕੱਲੀ ਕੱਲੀ ਦਾ ਮੁੱਲ ਦੱਸ ਸਕਦੇ ਹਾਂ। ਵੀ ਮੇਨ ਗੱਲ ਅਸਲ ਪਤਾ ਕੀ ਹੈ, ਅਸਲ ਝੋਟੀ ਤੁਹਾਨੂੰ ਮਿਲੂਗੀ ਪੜਤੇ 'ਚ 170 80 ਵੀ 60 ਤੋਂ 55 ਤੋਂ ਸਟਾਰਟ ਹੋ ਕੇ ਨਾ ਉੱਪਰ ਜਿੰਨੀ ਮਰਜ਼ੀ ਡਿਮਾਂਡ ਤੱਕ ਲੈ ਜਿਓ।
ਠੀਕ ਆ ਗੱਲ। ਹਾਂਜੀ, ਠੀਕ ਹੈ, ਹਾਂਜੀ ਹਾਂਜੀ,
ਇਹ ਜਿੰਨੀਆਂ ਵੀ ਝੋਟੀਆਂ ਨੇ ਆਹ ਲਾਈਨ 'ਚ ਖੜੀਆਂ ਨੇ, ਇੱਕ ਝੋਟੀ ਨੂੰ ਛੱਡ ਕੇ ਬਾਕੀ ਸਾਰੀਆਂ ਝੋਟੀਆਂ ਵੀ 70-80 ਦਾ ਇੱਟਾ ਪਿੱਟ ਹੈ, ਦੋ ਤੋਂ ਥੱਲੀ ਹੈ ਵੀ।
ਠੀਕ ਆ ਗੱਲ। ਹਾਂਜੀ ਹਾਂਜੀ ਹਾਂਜੀ, ਇੱਕ ਦੋ ਤੋਂ ਅੰਦਰ ਹੀ ਨੇ, ਡੇਢ ਤੋਂ 1.75 ਵਾਲਾ ਕੇਸ ਆ।
ਹਾਂ, ਅੰਦਰ ਨੇ। ਹਾਂ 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 ਹਾਂ, ਬਹੁਤ ਇਹਦਾ ਬੱਚਾ ਮਰ ਲਿਆ GuRi, 15 14 15 ਕਿਲੋ ਝੋਟੀ ਥੱਲੇ ਦੁੱਧ ਹੋਣਾ, ਜਮੀ ਠੰਡੀ ਥਾਪੀ ਤੇ ਲੱਗਦੀ ਹੈ।
ਅੱਜ ਜਿਵੇਂ ਆਹ ਝੋਟੀ ਆ ਗਈ ਇੱਕ ਨਾ, ਬਾਡੀ ਬੂਡੀ ਇਹਦੀ ਵੀ ਪੂਰੀ ਅਸਲ ਆ ਗਈ। ਠੀਕ ਆ ਗੱਲ, ਠੀਕ ਆ ਗੱਲ,
ਸਿੰਗ ਸੁੰਗ ਮੂੰਹ ਮਾ ਅਰ ਨਾੜਾਂ ਨੂੜਾਂ ਨਾ, ਇਹ ਖਾਲੀ ਹੈ ਝੋਟੀ ਹੁਣ ਵੀ ਮੰਨ ਲੈ, ਸਾਰੀਆਂ ਮੱਝੀਂ ਖਾਲੀਆਂ ਨੇ।
ਠੀਕ ਆ ਗੱਲ। ਹਾਂ, ਇਹਨੂੰ ਤਰਵਾ ਦਈਏ ਖੋਲ ਕੇ ਕੱਲੀ ਹੁਣ ਆ ਧੋਰ ਚੋਂ ਭਰਾ ਜਾ।
ਤਰਵਾ ਦਨੇ ਆ ਤੋਰੀ।
ਤੇ ਬਾਕੀ ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ, ਪੂਰੀ ਅਸਲ ਝੋਟੀ ਆ ਗਈ, ਠੋਸ ਲੇਵੇ ਚ ਆ ਗਈ ਜਮਾ। ਇਹਦਾ ਸੂਆ ਕਿਹੜਾ?
ਸੂਆ ਦੂਜਾ ਬਾਈ, ਦੂਜਾ ਸੂਆ, ਜਮਾ ਟੌਪ ਦੀ ਹੈ।
ਦੂਜਾ ਸੂਆ, ਆਰਡਰ ਹੈ ਨਾ ਠੋਸ ਹਨਾ। ਤੇ ਬਾਕੀ ਇੱਕ ਗੱਲ ਹੋਰ ਆ ਵੀ ਇਹਨਾਂ ਦੀ ਚਬਾਈ ਬਾਈ ਕਹਿੰਦਾ ਕੀਤੀ ਵੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਸਾਰੀ ਖਾਲੀ ਨੇ ਬਾਈ ਮੱਝਾਂ। ਆ ਵੀ ਕੱਦੀ ਮੱਝੋਂ ਬਸ ਮਰੀ, ਜਿਵੇਂ ਹੁਣ ਬੱਚੇ ਬੁੱਚੇ ਰਿੰਗੀ ਜਾਂਦੇ ਨੇ, ਚੱਲ ਵੀ ਚੰਗਾ ਤੇ ਯਾਰ, ਜਿਵੇਂ ਆ ਝੋਟੀ ਬਸ ਮਰੀ ਹੈ, ਉਹ ਬੱਚਾ ਰਿੰਗੀ ਗਿਆ ਸਵੇਰੇ, ਲਾ ਲੈ ਚਬਾਈ 5 ਵਜੇ ਹੁੰਦੀ ਹੁੰਦੀ ਹੈ।
ਠੀਕ ਆ ਗੱਲ। ਇਹ ਕਿੰਨੇ ਕੁ ਰੇਟ ਵਾਲੀ ਆ ਜੱਗ? ਇਹ ਕਿੰਨੇ ਕੁ ਰੇਟ ਵਾਲੀ ਆ?
ਹਾਂ ਨਾ, ਅੱਜ 1,70,000 ਦੀ ਝੋਟੀ ਦੇ ਦਾਂਗੇ ਬਾਈ, ਇਹ 5000 ਹੋਰ ਮਾਨ ਕਰ ਦਾਂਗੇ ਯਾਰ ਕਿਸੇ ਦਾ, ਇਹ 65 ਦੀ ਦੇ ਦਾਂਗੇ ਯਾਰ, ਪਰ ਹੈ ਅਸਲ ਹੈ
170 ਦੀ ਦੇ ਦਾਂਗੇ, 170 ਚੋਂ ਵੀ। ਆ ਜਾ ਲੱਭੀ ਉਰਲੇ ਬੰਨੇ ਲਿਆ ਕੈਮਰਾ, ਇੱਕ ਮਿੰਟ ਰੋਕ ਲਈ, ਇੱਥੇ ਰੋਕ ਲਈ ਮੱਝ। ਇਹ ਇੱਥੋਂ ਕਰਾ ਦੀ ਇੱਕ ਗਾਂਹ ਵਾਲੇ ਬੰਨਿਓ, ਇਹ ਇੱਥੋਂ ਮਾਰ ਦੇ ਕੈਮਰਾ ਤੇ ਹੁਣ ਇਹਦਾ ਆਰਡਰ ਚੈੱਕ ਕਰਾ ਦੇ।
ਬਾਈ। 2 ਲੱਖ ਤੋਂ ਬਾਹਰ ਦੀ ਖਰੀਦ ਹੈ, ਇੱਕ ਬੱਚਾ ਮਰ ਗਿਆ, ਅਗਲੇ ਨੂੰ ਵੀਡੀਓ ਦਿਖਾ ਦਾਂਗੇ ਸਾਰਾ ਕੁਝ, ਹੱਥ ਵੀ ਨਹੀਂ ਲਾਉਣ ਦੀ ਲੋੜ ਆ।
ਠੀਕ ਆ ਗੱਲ। ਖੜਦੀ ਠੰਡੀ ਆ।
ਤੈਨੂੰ ਮੈਂ ਕਹਿਣਾ ਧਾਰਾਂ ਮਾਰ ਕੇ ਦਿਖਾ, ਜਮੀ ਠੰਡੀ ਹੈ, ਜਮੀ ਐ ਵੀ ਨਹੀਂ ਯਾਰ ਤੂੰ ਐ ਕਹੇਂਗਾ ਵੀ ਯਾਰ ਪਰਾਂ ਦੀ ਬੇਜੀ ਆ, ਮਾਰ ਕੇ ਦਿਖਾ ਦੇ ਪੁੱਤ ਧਾਰਾ ਇੱਕ ਇੱਕ ਆ ਦੇਖ, ਜਮੀ ਠੰਡੀ ਹੈ, ਮੂੰਹ ਤੇ ਮਾਰਦੀ।
ਠੀਕ ਆ ਗੱਲ। ਸੁਭਾਅ ਦੀ ਬਿਲਕੁਲ ਜਾਏ। ਠੀਕ ਆ ਗੱਲ।
ਖਰੇਟ ਕਿੱਥੇ ਦਾ?
ਬਾ ਕੋਈ ਨਹੀਂ, ਪਰੇਸ਼ਾਨ ਨਾ ਕਰ ਤੇ ਆਰਡਰ ਕਰਾ ਦੀ ਚੈੱਕ। ਖਾਸ ਗੱਲ ਤਾਂ ਇਹੀ ਆ, ਤੇ ਜਿਹੜਾ ਸੱਜਣ ਆਊਗਾ ਉਹਦੀ ਬਾਈਕ ਨਾਲ ਤਸੱਲੀ ਕਰਾ ਕੇ ਦੇ ਦਾਂਗੇ ਪੂਰੀ ਫੁੱਲ।
ਇਹ ਖਰੇਟ ਪਿਆ ਇਹਦਾ, ਉਹ ਪਿਆ ਖੁੰਝੇ ਚ ਉਧਰ ਖਰੇਟ।
ਖਰੇਟ ਤੇ ਲੱਗੀ ਵੀ ਆ
ਹਾਂ ਖਰੇਟ ਤੇ ਇੱਕ ਧਾਰ ਮਾਰਦੇ, ਜਮੀ ਕੁਛ ਨਹੀਂ, ਜੱਬਾਲੀ ਠੰਡੀ ਹੈ।
ਤੇ ਆ ਮੀਣੀ ਆ ਗਈ ਹੈ ਨਾ।
ਮੀਣੀ ਝੋਟੀ ਆ ਗਈ। ਪਹਿਲਾਂ ਆ ਦਿਖਾ ਦੇ ਇੱਧਰ ਦੋ ਤਿੰਨ ਆ ਪੀਸ ਦਿਖਿਆ ਟੌਪ ਟੌਪ ਦੇ, ਤੇ ਆ ਝੋਟੀਆਂ ਜੋੜਾ ਬੜਾ ਸਟੈਂਡਰਡ ਦਾ, ਬੜਾ ਇੰਨੀਆਂ ਜੈਨੀਅਨ ਝੋਟੀਆਂ ਨੇ ਵੀ ਗੱਲੀ ਛੱਡ ਦੇ।
ਇਹਦਾ ਸੂਆ ਕਿਹੜਾ ਰਹੂਗਾ? ਆ ਜਾ ਆ ਜਾ ਆ ਜਾ ਆ ਜਾ, ਲਿਆ ਲੱਭੀ ਕੈਮਰਾ ਇੱਧਰ ਓਏ। ਠੀਕ ਆ ਗੱਲ, ਹੋ ਜਾ ਸਾਈਡ ਨੂੰ, ਜਿਵੇਂ ਕੋਈ ਭਰਾ ਹੈ ਦੋਨੇ ਤਿੰਨੇ ਚਾਰੇ ਲੈਂਦਾ।
ਹਾਂ, ਅਰ 15 15, ਹਾਂ 15 15 ਕਿਲੋ ਤੋਂ ਸਾਰੀਆਂ ਮੱਝਾਂ ਜਿੰਨੀਆਂ ਵੀ ਆਪਣੀਆਂ ਨੇ।
ਹਾਂਜੀ
ਮੈਨੂੰ ਚ ਅਸਲ ਤਾਂ ਮੇਨ ਗੱਲ ਪਤਾ ਕੀ ਹੈ, ਨਾ ਤਾਂ ਮੈਂ 18 19 ਕਹਾ ਨਾ 20 ਕਹਾ, ਅਗਲਾ ਕਮੈਂਟ ਕਰੀ ਜਾਂਦਾ ਜਿਹੜੀ ਥੱਲੇ ਬਾਈ 18 20 ਵਾਲੀ 20 ਵੀ ਕਹੂੰਗਾ।
ਠੀਕ ਆ,
ਇਹ 15 ਪਲੱਸ ਵਾਲੀਆਂ ਝੋਟੀਆਂ ਨੇ, 16 ਦੇਣ 17 ਦੇਣ, ਬਾਕੀ ਆਪਦੀ ਸੇਵਾ ਤੇ ਡਿਪੈਂਡ ਹੈ।
ਠੀਕ ਆ ਗੱਲ। ਇਹਦੀ ਕੀ ਡਿਟੇਲ ਆ?
ਆ ਵੀ ਝੋਟੀ ਬਹੁਤ ਟੌਪ ਦੀ ਹੈ, ਫੁੱਲ ਸਾਈਜ਼ ਹੈ। ਇਹ ਵੀ ਝੋਟੀ ਆਪਾਂ 1,95,000 ਰੁਪਏ ਦੀ ਦੇ ਦਾਂਗੇ।
ਰੇਲ ਦੇ ਡੱਬੇ ਜਿੱਡੀ ਆ ਗਈ।
ਤਾਂ ਹਾਂ ਬਹੁਤ ਟੌਪ ਦੀ ਹੈ ਬਾਈ।
ਇਹਦੇ ਕੋਲ ਕਿੰਨਾ ਕੁ ਦੁੱਧ ਹੈ?
ਇਹਦੇ ਥੱਲੇ ਅੱਜ ਦੁੱਧ ਹੋਊਗਾ ਬਾਈ 13 14 ਕਿਲੋ ਬੋਲਾ ਹੋਊਗਾ।
ਬੌਲੀ ਆ। ਠੀਕ ਆ ਗੱਲ। ਤੇ
ਯਾਰ ਇਹੋ ਜਿਹੀਆਂ ਚੀਜ਼ਾਂ ਬਾਈ ਟਾਈਮ ਬਹੁਤ ਲੱਗਦਾ ਯਾਰ, ਅਗਲਾ 3.5 ਲੱਖ ਮੰਗ ਲੈਂਦਾ, ਘਟਦਾ ਘਟਦਾ ਮਸਾਂ ਲੈਣੀਆਂ ਪੈਂਦੀਆਂ ਨੇ। ਆ ਕੱਟੀ ਨੂੰ ਇੰਨਾ ਕੁ ਲੇਵਾ ਨਾ ਵੀ ਗੱਲੀ ਛੱਡ ਦੇ, ਦੇਖੀ ਸਿਫਤਾਂ ਕਰੀ ਜਾ ਚਾਹੀਦੀ ਸਾਫ ਲੇਵਾ ਬਾਈ।
ਬਲ ਬੁਲ ਸਾਰੇ ਕੱਢ ਦੂਗੀ ਜਿਵੇਂ ਜਿਵੇਂ ਕਹੂੰਗਾ ਮੈਂ ਉੱਤੇ ਚੱਲੂਗੀ।
ਜਿੱਦੇ ਆਪਦੇ ਪੀਕ ਲੈਵਲ ਤੇ ਆ ਗਈ ਨਾ, ਹੁਣ ਮੈਂ ਯਾਰ ਮੱਝਾਂ ਦੱਸਣ ਲੱਗ ਰਹੇ ਨੇ ਵੀ ਖਾਲੀ ਨੇ, ਹੁਣ ਐ ਤਾਂ ਹੈ ਨਹੀਂ ਕਿ ਵੀ ਇਹ ਭਰੀਆਂ ਹੋਈਆਂ ਨੇ।
ਹਾਂਜੀ ਠੀਕ ਆ ਗੱਲ।
ਤੇ ਹੁਣ ਖਾਲੀ ਮੱਝਾਂ ਦਾ ਤੈਨੂੰ ਪਤਾ ਬਾਈ ਕਿੰਨਾ ਕੁ ਲੇਵਾ ਹੁੰਦਾ।
ਠੀਕ ਆ ਗੱਲ।
ਹਾਂ, ਆ ਜੋੜਾ ਨਾ 17-17 ਕਿਲੋ ਦੁੱਧ ਦੀ ਗਰੰਟੀ ਦੇਵਾਂਗੇ ਆਪਾਂ।
ਤੇ ਬਾਕੀ ਉਹ ਤਾਂ ਤਸੱਲੀ ਰਹੂਗੀ ਪੂਰੀ। ਕਿਹੜੀਆਂ ਕਿਹੜੀਆਂ ਦੀ?
ਆ ਦੋਏ ਝੋਟੀਆਂ ਦੀ, ਖਾਲੀ ਝੋਟੀਆਂ ਨੇ, ਇੱਕ ਉਹਦੇ।
ਤੇ ਇਹਦੀ ਤੇ ਇੱਕ ਇਹਦੀ।
ਹਾਂ, ਤਾਂ ਬੱਚਾ ਰਿੰਗਦਾ ਸੀ, ਥੋੜੀ ਜਿਹੀ ਨੇ ਦੁੱਧ ਪਿਲਾਤਾ ਅੱਧਾ ਕੁ ਕਿਲੋ, ਤੇ 17-17 ਕਿਲੋ ਦੁੱਧ ਦੀ ਗਰੰਟੀ ਦੇਵਾਂਗੇ।
ਓਕੇ ਓਕੇ। ਅੱਜ ਕਿੰਨਾ ਕਿੰਨਾ ਇਹਨਾਂ ਕੋਲੇ?
ਅੱਜ 14-14, 15-15 ਕਿਲੋ ਦੁੱਧ ਹੋਊਗਾ, 14-14 ਕਿਲੋ ਦੀ ਅੱਜ ਦੀ ਗਰੰਟੀ ਹੈ।
ਦੋਨਾਂ ਕੋਲੇ ਹਾਜ਼ਰ।
ਹਾਂ, 17-17 ਕਿਲੋ ਦੁੱਧ ਦੀ ਦੋਵਾਂ ਦੀ ਗਰੰਟੀ ਦੇਊਂਗਾ। ਦੇਊਂਗਾ 35 ਦੀ, ਪਰ 34 ਦੀ ਤਾਂ ਜਮਾ ਮੰਨ ਕੇ ਲਈ ਮੇਰੀ।
ਠੀਕ ਆ ਗੱਲ, ਦੇ ਦੇਣਗੀਆਂ ਜਾ ਕੇ 35 ਦੇ ਲਗਭਗ।
ਹਾਂ, ਇੱਕ ਕੰਮ ਹੋਰ ਹੈ, ਐ ਨਹੀਂ ਕਹਿਣ ਵਾਲੇ, ਜਿਵੇਂ ਹੁਣ ਲੋਕ ਕਹੀ ਜਾਂਦੇ ਨੇ ਯਾਰ ਕੋਈ ਉਰੇ ਯਾਰ ਵੀਡੀਓ ਬਣਾਉਂਦੇ ਨੇ ਯਾਰ ਵੀ ਬਈ ਮੱਝ ਨਹੀਂ ਵਾਪਸ ਮੁੜਾਣੀ, ਆਪਾਂ ਮੱਝ ਵੀ ਵਾਪਸ ਮੁੜਾਵਾਂਗੇ ਯਾਰ।
ਹਾਂਜੀ। ਠੀਕ ਆ ਗੱਲ।
ਉਹਨਾਂ ਲੋਕਾਂ ਦੇ ਨਾ ਮਿਰਚਾਂ ਲੜਦੀਆਂ ਨੇ, ਉਹ ਕੇਰਾਂ ਪੈਸੇ ਫੜ ਕੇ ਨਾ ਜੇਬ 'ਚ ਪਾ ਲੈਂਦੇ ਨੇ, ਐਦੂ ਬਾਅਦ ਤੂੰ ਕੌਣ ਮੈਂ ਕੌਣ ਆ।
ਚੱਲ ਐਂ ਤਾਂ ਦੁਨੀਆਦਾਰੀ ਆ ਜਾ ਆ ਜਾ ਆ ਜਾ।
ਆਪਾਂ ਗਰੰਟੀ ਜੇ ਉਦੋਂ ਗਰੰਟੀ ਦਿੱਤੀ ਹੈ ਨਾ, ਮੱਝ ਵੀ ਵਾਪਸ ਲਵਾਂਗੇ, ਐ ਨਹੀਂ ਵੀ ਆਪਾਂ ਮੁੱਕਰਾਂਗੇ ਹੈ।
ਹਾਂਜੀ, ਠੀਕ ਆ ਗੱਲ। ਆ ਬਾਈ ਕਹਿੰਦਾ ਕਹਿਣ ਵਾਲਾ ਕੰਮ ਨਹੀਂ ਹੈਗਾ, ਜਿਹੜੀ ਚੀਜ਼ ਦੀ ਗਾਰੰਟੀ ਦੇਤੀ, ਵਾਪਸੀ ਦੀ ਗਾਰੰਟੀ ਦੇਤੀ ਤਾਂ 10 ਦਿਨ ਚੋ ਕੇ ਚੈੱਕ ਕਰ ਲਈ, ਉਹਦੇ ਸੈੱਟ ਆਉਂਦੀ ਆ ਤਾਂ ਠੀਕ ਆ।
ਹਾਂ ਬਾਈ, 10 ਦਿਨਾਂ ਤੋਂ ਬਾਅਦ ਵੀ ਜਿਹੜਾ ਮਰਜ਼ੀ ਮੱਝ ਮੰਨ ਜੀ ਉਰੇ। ਹਾਂ, ਜਿੰਨਾ ਤਰ ਨਾ ਉਹਦਾ ਸਾਰਾ ਟੱਬਰ ਰਾਜੀ ਨਹੀਂ ਹੁੰਦਾ ਨਾ ਵੀ ਹਾਂ ਹੁਣ ਬਈ ਆਪਣੇ ਜਿੰਨੇ ਪੈਸੇ ਲੱਗੇ ਨੇ ਆਪਾਂ ਨੂੰ ਦਿਲ ਨੂੰ ਸਕੂਨ ਮਿਲਿਆ ਯਾਰ, ਵੀ ਆਨੰਦ ਆ ਰਿਹਾ ਆਪਾਂ ਨੂੰ ਮੈਸ ਲਿਆ ਕੇ, ਵੀ ਆਪਾਂ ਓਨੇ ਚਿਰ ਦੀ ਗਰੰਟੀ ਹੈ ਆਪਣੀ।
ਠੀਕ ਆ ਗੱਲ, ਵੀ ਆਨੰਦ ਆ ਰਿਹਾ। ਠੀਕ ਆ ਗੱਲ। ਹਾਂਜੀ, ਠੀਕ ਆ ਗੱਲ।
10 ਦਿਨਾਂ ਤੋਂ ਬਾਅਦ ਵੀ 10 ਦਿਨਾਂ ਤੋਂ ਪਹਿਲਾਂ ਆਪਣੀ ਸਾਰੀ ਗਰੰਟੀ ਹੈ। ਐ ਤਾਂ ਇਹ ਨਹੀਂਗਾ ਬਈ ਮਹੀਨਾ ਚੋ ਕੇ ਬੰਨ ਜੂਗਾ, 10 ਦਿਨਾਂ ਤੱਕ ਦੀ ਗਰੰਟੀ ਹੈ।
10 ਦਿਨ ਤੱਕ ਬਾਈ ਕਹਿੰਦਾ ਤੁਸੀਂ ਮੱਝ 10 ਦਿਨ ਤੱਕ ਚੋ ਲਿਓ, ਸੈੱਟ ਆ ਗਈ ਰੱਖ ਲਿਓ, ਤੇ ਨਹੀਂ ਬਾਈ ਦੇ ਫਾਰਮ ਤੇ ਭੇਜ ਦਿਓ।
ਰੱਖ ਲਿਓ, ਨਹੀਂ ਵਾਪਸ ਬੰਨ ਜਿਓ। ਜੇ ਹੋਰ ਮੈਸ ਪਸੰਦ ਆਊਗੀ ਹੋਰ ਲੈ ਜੇ, ਨਹੀਂ ਇਦੋਂ ਬਾਅਦ ਬਈ ਪੈਸੇ ਵਾਪਸ ਲੈ ਜੇ।
ਸ਼ਾਰਟਕਟ 'ਚ ਗੱਲ ਇਹੀ ਆ। ਇਹਦੀ ਕੀ ਡਿਟੇਲ ਆ?
ਇਹ ਬਈ 18 ਕਿਲੋ ਦੀ ਗਰੰਟੀ ਦਊਂਗਾ, ਅੱਜ 15 ਕਿਲੋ ਬੋਲਾ ਹੋਊਗਾ ਝੋਟੀ ਥੱਲੇ, ਪਰ ਇੰਨੀ ਕੁ ਅਸਲ ਹੈ ਨਾ, ਲੇਵਾ ਲੂਵਾ ਸਿੰਗ ਸੁੰਗ ਗੱਲੀ ਛੱਡ ਦੇ।
ਹਾਜ਼ਰ।
ਸੂਆ ਹੈ ਜ਼ਰੂਰ ਤੀਜਾ, ਪਰ ਹੈ ਅਸਲ ਹੈ ਜਿੰਨੀ ਹੈਗੀ ਹੈ, ਸਾਰੀ ਜੈਡ ਬਲੈਕ ਹੈ।
ਠੀਕ ਆ, ਹੈਗੀ ਪੂਰੀ ਅਸਲ ਆ ਨਾ।
ਦੇਖ ਲੇਵਾ ਦੇਖ ਯਾਰ, ਗਾਈਆਂ ਵਰਗੇ ਲੇਵੇ ਨੇ ਸਾਰੀਆਂ ਝੋਟੀਆਂ ਦੇ ਜਿੰਨੀਆਂ ਵੀ ਹੈਗੀਆਂ ਨੇ GuRi.
ਤੇ ਹੁਣ ਚੱਲ ਲੱਭੀ ਅਗਲੇ ਨੰਬਰ ਵਾਲੀ ਤੇ ਓਏ, ਕੱਲੀ ਕੱਲੀ ਤੇ ਉਹੀ ਗੱਲ।
ਆ ਦੇਖ, ਤੇ ਇੱਕ ਆ ਮੀਣੀ ਰਹਿ ਗਈ, ਮੀਣੀ ਦਿਖਿਆ, ਬਹੁਤ ਟੌਪ ਦੀ ਝੋਟੀ ਹੈ ਮੀਣੀ, ਖਾਲੀ ਹੋ ਰਹੀ ਹੈ।
ਹਾਂਜੀ, ਆ ਜਾ ਆ ਜਾ, ਲੈ ਆ।
ਦੇਖੀ ਪੂਛ ਪਾਛ ਦੇਖੀ ਕਿੰਨੀ ਟੌਪ ਦੀ ਹੈ।
ਕਿੰਨੀ ਕੁ ਬੌਲੀ ਆ ਇਹਦੇ ਕੋਲੇ?
ਇਹਦੇ ਥੱਲੇ ਵੀ 12-13 ਕਿਲੋ ਬੋਲੀ ਹੋਊਗੀ ਬਾਈ।
12 13 ਤੋਂ ਸਟਾਰਟਿੰਗ ਆ।
ਹਾਂ, 12-13 ਕਿਲੋ ਤੋਂ ਸਟਾਰਟਿੰਗ ਹੈ।
ਚਬਾਈ ਦੀ 100 ਦੀ 100, ਪੋਲੀ ਜਮਾ।
ਜਮੀ ਹੱਥ ਵੀ ਨਹੀਂ ਲਾਉਣ ਦੀ ਲੋੜ ਬਾਈ, ਜਮਾ ਟੌਪ ਦੀ ਆ।
ਤੇ ਇਹਦੀ ਕੀ ਗੱਲਬਾਤ ਅਗਲੇ ਨੰਬਰ ਵਾਲੀ ਦੀ?
ਅਗਲੇ ਨੰਬਰ ਵਾਲੀ ਦੂਜਾ ਸੂਆ ਝੋਟੀ ਹੈ, ਇਹਦੇ ਥੱਲੇ 12-13 ਕਿਲੋ ਬੋਲੇ ਤੋਂ ਸਟਾਰਟ ਹੈ।
ਹਾਂਜੀ, ਹਾਜ਼ਰ।
ਜਮਾ ਟੌਪ ਦੀ ਝੋਟੀ ਹੈ, ਖਾਲੀ ਝੋਟੀ ਹੈ।
ਕੱਦ ਇਹਦਾ ਵੀ ਚੰਗਾ ਨਾ।
ਕੱਦ ਤਾਂ ਸਾਰੀਆਂ ਵੱਡੀਆਂ ਨੇ ਝੋਟੀਆਂ।
ਤੇ ਹੁਣ ਮਾਰ ਲੱਭੀ ਅਗਲੇ ਨੰਬਰ ਵਾਲੀ ਤੇ ਕੈਮਰਾ ਮੋਟਾ ਮੋਟਾ ਜਿਹਾ ਦੱਸੀ ਜਾ ਬਸ।
ਹਾਂ, ਇਹਦੇ ਮੱਥੇ 'ਚ ਥੋੜਾ ਜਿਹਾ ਫੂਲ ਹੈ ਝੋਟੀ ਦੇ, ਇਹਦੇ ਥੱਲੇ ਵੀ 13-14 ਕਿਲੋ ਬੋਲਾ ਹੋਊਗਾ ਬਾਈ, ਹੁਣ ਖਾਲੀ ਖੁੱਲੀ ਕਰ ਰੱਖੀਆਂ ਨੇ।
ਠੀਕ ਆ ਜੀ, ਹਾਜ਼ਰ।
ਹਾਂ, ਜਮਾ ਟੌਪ ਦੀ ਝੋਟੀ ਹੈ। ਦੇਖ ਲੇਵਾ ਨਹੀਂ ਕਿਸੇ ਮੱਝ ਨੂੰ ਵੀ ਮਾੜਾ ਮਿਲੂਗਾ ਬਾਈ, ਐ ਨਹੀਂ ਹੈਗਾ ਇੰਨੇ ਨਿੱਕੇ ਲਿਓਟੀਆਂ ਜਿਹੀਆਂ ਹੋਣਗੇ, ਏਡੇ ਏਡੇ ਥਣ ਹੋਣਗੇ ਨਾ, ਉਹ ਕੰਮ ਹੀ ਨਹੀਂ ਹੈਗਾ।
ਤੇ ਅਗਲੇ ਨੰਬਰ ਵਾਲੀ
ਅਗਲੇ ਨੰਬਰ ਵਾਲੀ ਵੀ ਝੋਟੀ ਦੇਖ ਕਿੰਨੀ ਟੌਪ ਦੀ ਹੈ, ਬਰੀਕ ਦੇਖ, ਬਰੀਕ ਦੇਖ ਕਿੰਨੀ ਹੈ।
ਇਹਦਾ ਸੂਆ
ਦੂਜਾ ਸੂਆ, ਇਹਦੇ ਥੱਲੇ ਵੀ ਤੇ ਹਫਤੇ ਹਫਤੇ ਕੁ ਦੀ ਹੋਣੀ, 8 ਦਿਨਾਂ ਦੀ ਹੋਣੀ ਬਸ।
ਕਿੰਨੇ ਦਿਨ ਦੀ ਸੂਈ ਹੋ ਗਈ ਇਹ?
ਆ ਬੱਚਾ ਬੈਠੇ ਦਾ ਤੇ 13 ਕਿਲੋ ਦੁੱਧ ਹੋਊਗਾ, 15 ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ ਆ, ਲਗਭਗ ਹਫਤੇ ਦੇ ਸਮਥਿੰਗ ਹੀ ਨੇ। ਹਾਜ਼ਰ।
ਹਾਂ, ਤੇ ਆਹ ਝੋਟੀ ਆ ਗਈ ਮੇਰਾ ਵੀਰ, ਦੂਜਾ ਸੂਆ, ਅੱਜ 15 ਕਿਲੋ ਕੰਡੇ ਲਾਵਾਂ ਦੁੱਧ ਚਾਹੀਦੀ, ਅਗਲਾ 4 ਟਾਈਮ ਜੋਕ ਕੇ ਲੈ ਜੀ।
ਠੀਕ ਆ ਗੱਲ।
ਹਾਂ, ਜਮਾ ਟੌਪ ਦੀ ਝੋਟੀ ਹੈ।
ਤੇ ਅਗਲੇ ਨੰਬਰ ਵਾਲੀ
ਅਗਲੇ ਨੰਬਰ ਵਾਲੀ ਬਾਈ ਬੋਲੀ ਚ ਖਾਲੀ ਹੋਈ ਹੈ, 13-14 ਦਿਨ 13-14 ਕਿਲੋ ਬੋਲੇ ਤੋਂ ਸਟਾਰਟ ਹੋਈ ਹੈ, 13 ਕਿਲੋ ਹੋਊਗਾ ਹੁਣ।
ਚਵਾਈ ਦੀ ਕਿਵੇਂ ਆ?
ਜਮਾ ਹੱਥ ਵੀ ਨਾ ਲਾਵੇ ਬਾਈ, ਖਾਲੀ ਹੋ ਰਹੀ ਹੈ ਕੱਟੀ, ਦੇਖ ਲੈ ਕਿੱਦਾਂ ਦੀ ਹੈ।
ਪੋਲੀ ਜਮਾ, ਸਿੰਗੀ ਸੁੰਗੀ ਨਿੱਕੀ ਆ ਜਮਾ ਨਾ।
ਦੇਖੀ ਐ ਜਿਵੇਂ ਕੜ ਕੜ ਕੇ ਬਣਾਈ।
ਕਿੰਨਾ ਦੁੱਧ ਚਵਾ ਦੂਗੀ ਪੀਕ ਲੈਵਲ ਤੇ ਇਹ?
17 ਕਿਲੋ ਦੁੱਧ ਦੀ ਗਾਰੰਟੀ ਦੇਊਂਗਾ।
ਅੱਜ ਕਿੰਨਾ ਇਹਦੇ ਕੋਲੇ?
ਅਰ ਇਹ ਹੈ ਵੀ ਝੋਟੀ 2 ਲੱਖ ਤੋਂ ਖਾਸੀ ਬਾਹਰ ਦੀ ਹੈ ਬਾਈ ਇਹ ਲਾਈਨ 'ਚ।
ਠੀਕ ਆ ਗੱਲ, ਠੀਕ ਆ ਗੱਲ।
ਹਾਂ, ਅੱਜ 12-13 ਕਿਲੋ ਬੋਲਾ ਇਹਦੇ ਥੱਲੇ ਹੋਊਗਾ। ਦੇਖ ਯਾਰ, ਕਹਿਣ ਵਾਲੀ ਗੱਲ ਨਹੀਂ ਆ।
ਆਹ ਅਗਲੇ ਨੰਬਰ ਵਾਲੀ।
ਦੇਖੀ ਆਪਾਂ ਬੱਚੇ ਵੀ ਦਿਖਾ ਦਾਂਗੇ ਯਾਰ, ਦੇਖੀ ਦੇਖੀ, ਇੱਕ ਤਾਂ ਮੈਂ ਊਂ ਕਹਤਾ ਲੈ, ਮਾਸ ਵੀ ਨਹੀਂ ਉਤਰਿਆ ਬਾਈ ਦੰਦਾਂ ਤੋਂ।
ਠੀਕ ਆ ਗੱਲ। ਤੇ ਇਹਦਾ
ਆ ਵੀ ਝੋਟੀ ਖਾਲੀ ਹੋ ਰਹੀ ਹੈ, ਇਹਦੇ ਥੱਲੇ ਵੀ 13-14 ਕਿਲੋ ਦੁੱਧ ਹੋਊਗਾ ਬਾਈ ਹੁਣ।
13-14 ਤੋਂ ਸਟਾਰਟਿੰਗ ਆ।
ਸਟਾਰਟਿੰਗ ਹੈ ਬਾਈ, ਫੁੱਲ ਵੱਡੀ ਝੋਟੀ ਹੈ ਜਿੱਡੀ ਕਹਦੇ।
ਤੇ ਹੁਣ ਲੱਭੀ ਲੈ ਚੱਲ ਪਰਲੀ ਲੈਣ ਚ। ਤੇ ਇਹ ਕਿਹੜੀ ਨਸਲ ਚ ਆ ਗਈ ਉਸਤਾਦ?
ਪਤਾ ਨਹੀਂ ਬਾਈ, ਇੱਕ ਸੋਹਣੀ ਜੀ ਲੱਗੀ, ਆਪਾਂ ਤਾਂ ਤਾਂ ਲੈ ਲਈ।
ਓਕੇ।
ਤੇਰੇ ਬੂਰੇ ਕੀ ਲੋਕਾਂ ਨੂੰ ਸਪਲਾਈ ਮਾਰੀ, ਕੋਈ ਫਾਇਦਾ ਨਹੀਂ।
ਸੂਆ
ਬਲੂਨ ਬੱਚੀ, ਅੱਜ 12 ਕਿਲੋ ਦੁੱਧ ਹੋਊਗਾ ਬਾਈ।
ਕਿੰਨੇ ਦਿਨ ਦੀ ਸੂਈ ਹੋਗੀ?
ਦੁੱਧ ਦੇਊਗੀ 13-14 ਕਿਲੋ ਮੇਰੇ ਖਿਆਲ ਚ। ਇਹਨੂੰ ਹੋ ਗਿਆ ਬਾਈ ਹਫਤਾ 8-9 ਦਿਨ ਸੂਈ ਨੂੰ।
ਸਾਈਡ ਤੇ ਹੋਈ ਲੱਭੀ ਆ, ਬੱਚਾ ਕਰਾ ਦੀ ਚੈੱਕ ਇਹਦਾ।
ਜਮਾ ਟੌਪ ਦੀ ਆ, ਦਿਖਾ ਦੇ ਬੱਚਾ ਬਾਈ ਥੱਲੇ ਵੀ। ਤੇ ਇਹਦਾ ਰੇਟ ਵੀ ਜਮਾ ਜਾਇਜ਼ ਹੈ, ਇਹ 60,000 ਰੁਪਏ ਦੇ ਦਾਂਗੇ ਬਾਈ।
ਮੇਲ ਕਾਫ। ਕੀ ਰੇਟ ਹੈ ਇਹਦਾ? 12 ਕਿਲੋ ਬੋਲੀ ਅੱਜ।
12 ਕਿਲੋ ਬੋਲੀ ਹੋਊਗੀ, 14 ਕਿਲੋ ਦੁੱਧ ਦੇਊਗੀ ਬਾਈ।
ਚਵਾਈ ਦੀ ਕਿਵੇਂ ਆ?
ਜਮਾ ਫਸਟ ਕਲਾਸ, ਨਿਆਣਾ ਲਾਓ ਅਰਚੋ।
ਠੀਕ ਆ ਗੱਲ, ਨਿਆਣਾ ਲੈਂਦੀ ਆ।
ਨਿਆਣਾ ਲੈਂਦੀ ਹੈ।
ਤੇ ਅਗਲੇ ਨੰਬਰ ਵਾਲੀ ਮੱਝ?
ਤੇ ਇਹ ਝੋਟੀਆਂ ਬਾਈ, ਇਹਨਾਂ ਦੋਵਾਂ ਝੋਟੀਆਂ ਦੇ ਬੱਚੇ ਮਰੇ ਹੋਏ ਨੇ, ਜੇ ਕਿਸੇ ਨੇ ਲੈਣੀਆਂ ਹੋਣਗੀਆਂ ਦੱਸ ਦਿਓ। ਖਾਲੀ ਕਰੀਆਂ ਹੋਈਆਂ ਨੇ ਤੇ ਜਮੀ ਹੁਣੇ ਚੋਈਆਂ ਨੇ ਤੇ ਟੀਕੇ ਤੇ ਹੀ ਮਿਲ ਪਾਉਂਦੀਆਂ ਨੇ, ਪਹਾੜੇ ਤੇ ਹੀ ਮਿਲ ਪਾਉਂਦੇ।
ਠੀਕ ਆ ਗੱਲ।
ਕੱਟੀਆਂ ਦੇਖੀ ਦੋ ਇੱਕੋ ਨਾਲ ਦੀਆਂ, ਮੂੰਹ ਮਾਂ ਦੇਖੀ ਕਿੰਨੇ ਜੈਨੀਆਂ ਨੇ ਦੋਏ ਝੋਟੀਆਂ ਦੇ।
ਤੇ ਰੇਟ ਜਾਇਜ਼ ਹੀ ਰਹੂ?
15 15 20 20 ਦਿਨਾਂ ਦਾ ਬਾਈ ਸੂਆ, ਅੱਜ 10 10 11 11 ਕਿਲੋ ਦੁੱਧ ਹੋਊਗਾ।
ਠੀਕ ਆ ਜੀ।
ਹਾਂ, ਜੇ ਕਈ ਵਾਰ ਕੋਈ ਜੋੜਾ, ਬੱਚੇ ਨਹੀਂ ਹੈਗੇ, ਤੇ ਜੋੜਾ ਬਹੁਤ ਟੌਪ ਦਾ, ਕੱਟੀਆਂ ਕੱਦ ਕੁੱਦ ਬਹੁਤ ਚੰਗੇ ਨੇ, ਸੋਹਣੀਆਂ ਬਹੁਤ ਨੇ ਦੋਏ।
ਤੇ ਜੇ ਹਾਂਜੀ ਓਕੇ।
ਅਗਲੇ ਸੂਏ ਜਿੰਨੇ ਮਰਜ਼ੀ ਦੀਆਂ ਵੇਚਦੇ, ਭਲੂਣ ਕੱਟੀਆਂ ਨੇ ਦੋਏ, ਦੋਏ ਪਹਿਲਾ ਪਹਿਲਾ ਸੂਆ ਨੇ।
ਦੋਨੀ ਪਹਿਲਾ ਪਹਿਲਾ ਸੂਆ, ਜੋੜਾ ਦੇ ਦਾਂਗੇ ਜਾਇਜ਼ ਜਿਹੇ ਰੇਟ 'ਚ।
ਜਮਾ ਜਾਇਜ਼ ਦੇਵਾਂਗੇ ਬਾਈ।
ਕਿੰਨਾ ਦੁੱਧ ਹੋਊਗਾ ਦੋਨਾਂ ਕੋਲੇ ਹੁਣ?
ਆ ਕੱਟੀ ਥੱਲੇ ਤਾਂ 11 ਕਿਲੋ ਦੁੱਧ ਹੋਊਗਾ ਬਾਈ ਹੁਣ ਕੰਡੇ ਵਾਲਾ, ਬਸ ਤੇਰੇ ਆਉਣ ਤੋਂ ਪਹਿਲਾਂ ਹੀ ਚੋਈਆਂ ਨੇ।
ਠੀਕ ਆ ਗੱਲ।
ਤੇ ਇਹ ਕੱਟੀ ਦੇ ਦਾਂਗੇ 1,40,000 ਰੁਪਏ ਦੀ।
ਓਕੇ।
ਜਮਾ ਟੌਪ ਦੀ ਕੱਟੀ ਆ, ਮੂੰਹ ਦਿਖਾ ਦੇ। ਤੇ ਆ ਝੋਟੀ ਦੇ ਦਾਂਗੇ 1,15,000 ਰੁਪਏ ਦੀ।
1.15 ਦੀ। ਇਹਦੇ ਕੋਲ ਕਿੰਨਾ?
1.15 ਦੀ। ਇਹਦੇ ਥੱਲੇ ਵੀ 10 ਕਿਲੋ ਦੁੱਧ ਹੈ ਬਾਈ, 10 ਕਿਲੋ, ਇਹਦੇ ਥੱਲੇ 11 ਕਿਲੋ ਹੋਊਗਾ।
ਇਹਦੇ ਕੋਲ 10 ਕਿਲੋ। ਤੇ ਉਹ ਅਗਲੇ ਨੰਬਰ ਵਾਲੀ
ਅਗਲੇ ਨੰਬਰ ਵਾਲੀ ਵੱਡੀ ਝੋਟੀ ਆ ਪੂਰੀ ਤੇ ਗੱਬਣ ਝੋਟੀ ਹੈ, ਅੱਜ ਹਫਤਾ ਲੈਂਦੀ ਹੈ, ਜਮੀ ਗੂੰਦ ਆਉਂਦੀ ਹੈ।
ਗੱਭਣਾ ਇਹ,
ਦੇਖੀ ਸਰੀਰ ਦਿਖਾ, ਇਹਨੂੰ ਤੋੜ ਕੇ ਦਿਖਾਈ ਬਾਈ।
ਇੱਕ ਹਫ਼ਤੇ ਦੀ ਕੱਚੀ। ਐ ਨੂੰ ਚਲਾ ਦੇ ਮੈਟਾਂ ਦੇ ਇੱਥੇ ਵਿਚਾਲੇ, ਤੇ ਇੱਥੋਂ ਕਰਾ ਦੀ ਲੱਭੀ ਚੈੱਕ।
ਦੇਖ ਬਾਈ ਕਿੰਨਾ ਜੈਨ, ਠੰਡੀ ਵੀ ਬਹੁਤ ਹੈ, ਚਾਹੀਦੀ ਐਂ ਬਹਿ ਜਾ।
ਸੂਆ ਕਿਹੜਾ ਇਹਦਾ?
ਦੇਖੀ ਦੂਜਾ ਸੂਆ ਬਾਈ ਪਿਓਰ, ਇਹ ਘੱਟੋ ਘੱਟ ਲਊਗੀ ਬਾਈ ਹਫਤਾ, ਇੱਕ ਹਫਤਾ।
ਕਿੰਨੇ ਦਿਨ ਕੱਢੂਗੀ ਇਹ? ਇੱਕ ਹਫ਼ਤਾ। ਚੜਾਈ ਤਾਂ ਬਾਲੀ ਆ ਨਾ ਉੱਤੋਂ,
ਔਰ 15 ਕਿਲੋ ਦੁੱਧ ਦੀ ਗਾਰੰਟੀ ਦੇਊਂਗਾ ਪਲੱਸ ਦੀ, 15 ਕਿਲੋ ਤਾਂ ਨਾਰਮਲ ਦੀ ਗਾਰੰਟੀ ਯਾਰ। ਦੋ ਹਾਂ ਉਹ ਬੰਨੀ ਮੈਂ
ਸਰੀਰ ਤਾਂ ਪੂਰਾ ਅਸਲ ਆ ਨਾ, ਆ ਬੀ ਸ਼ੇਪ ਆ ਗਿਆ ਸਰੀਰ।
ਬੀ ਸ਼ੇਪ ਪੂਰੀ ਟੌਪ ਦੀ ਹੈ ਬਾਈ, ਸਾਇਜ਼ ਸੂਜ ਬਹੁਤ ਟੌਪ ਦਾ, ਚਬਾਈ ਚੂਈ ਬਹੁਤ ਵਧੀਆ, ਜਿਵੇਂ ਮਖਿਆਲੇ ਆਉਂਦਾ ਹਲੇ।
ਠੀਕ ਹੈ ਗੱਲ, ਉਹ ਤਾਂ ਚੇਪਾ ਲਾਉਣ ਵਾਲੀ ਪਤਾ ਲੱਗ ਜਾਂਦਾ ਚਬਾਈ ਕਿਸ ਤਰ੍ਹਾਂ ਦੀ ਨਿਕਲੂ।
ਹਾਂ ਬਾਈ ਯਾਰ, ਚਾਹੀਦੀ ਕੋਈ ਦਾ ਥਣ ਵੀ ਨਾ ਫੜੇ, ਚਾਹੀਦੀ ਐਂ ਗਾਰੰਟੀ ਤੇ ਮੰਗਾ ਲੇ, ਆਪਾਂ ਤਾਂ ਵੀ ਐਂ ਭੇਜ ਦਾਂਗੇ, ਤਾਂ ਵੀ ਕੋਈ ਦਿੱਕਤ ਨਹੀਂ।
ਇਹਦੇ ਕਿੰਨੇ ਪੈਸੇ ਲੈ ਲਾਂਗੇ ਯਾਰ?
ਇਹਦੇ ਪੈਸੇ ਅੱਜ ਵੇਚ ਕੇ ਤਾਂ ਝੋਟੀਆਂ ਮਨ ਲੱਗਦਾ ਵੀ ਜਦੋਂ ਸੂਪੀ ਫਿਰ ਤਾਂ 2,60,000-65,000 ਦੀ ਵੇਚ ਦਾਂਗੇ, ਪਰ ਅੱਜ ਅੱਜ ਇਹਦਾ ਮੁੱਲ ਕਰਾਉਣ ਨੂੰ ਕੁਛ ਕਰਾਈ ਜਾ, ਇਹ 2,20,000 ਰੁਪਏ ਦੀ ਝੋਟੀ ਦੇ ਦਾਂਗੇ।
ਦੋ ਵੀਹ ਦੀ ਅੱਜ ਗੱਬਣ ਦੇ ਦਾਂਗੇ ਇਸ ਤਰ੍ਹਾਂ ਹੀ ਜੇ ਕੋਈ ਅੱਜ ਅੱਜ ਲਿਜਾਂਦਾ ਭਰਾ।
ਦੋ ਵੀਹ ਦੀ ਗੱਬਣ ਦੇ ਦਾਂਗੇ ਅੱਜ ਲਿਜਾਂਦਾ ਹੋਵੇ।
ਆ ਨਾਲ ਵਾਲੀ ਵੀ ਗੱਬਣ ਆ।
ਇਹ ਨਾਲ ਵਾਲੀ ਵੀ ਗੱਬਣ ਆ ਬਾਈ।
ਇਹ ਤੋਂ ਵੀ ਉੱਚੀ ਆ ਹਨਾ।
ਮੈਂ ਕਹਿੰਦਾ ਪਿੱਡ ਹੈ ਬਾਈ, ਤਾਂ ਹੀ ਮੈਂ ਤੈਨੂੰ ਦੱਸਿਆ ਬਾਈ ਅਗਲੇ ਦੀ ਡਿਮਾਂਡ ਹੈ ਵੀ ਜਿੰਨੇ ਮਰਜ਼ੀ ਤੱਕ ਲੈ ਲੈ। ਝੋਟੀ ਦੇਖੀ, ਦੋਏ ਜੋੜਾ ਦੇਖੀ ਕਿੰਨਾ ਟੌਪ ਦਾ।
ਕਿੰਨੇ ਦਿਨ ਕੱਢਦੀ ਆ ਇਹ?
ਥਿਆਂਦੀਆਂ ਥੋੜੀਆਂ ਨੇ ਬਾਈ ਅੱਜ ਇਹੀ ਜੀਆਂ। ਇਹ ਝੋਟੀ ਇੱਕ ਦੋ ਦਿਨ ਘੱਟ ਲਊਗੀ, ਇਹ 5-4 ਦਿਨ ਲਊਗੀ ਝੋਟੀ।
ਕਿੰਨੇ? ਇਹ ਹਫਤਾ ਲੈ।
ਹਾਂ, ਥੋੜੇ ਗੱਡੀ ਗੁੱਡੀ ਆਣ ਕਰਕੇ ਤੈਨੂੰ ਪਤਾ ਲੇਵਾ ਲੂਵਾ ਚੱਕ ਜਾਂਦੇ ਨੇ ਉੱਥੇ ਮਾਲਕ ਦੇ, ਤਾਂ ਬਹੁਤ ਲੇਵਾ ਲੂਵਾ ਤੀ। ਸਿੰਗ ਦਿਖਾਈ, ਮੂੰਹ ਮਾਂ ਦੇਖ, ਇੰਨਾ ਡੱਬੀਆਂ ਵਾਲਾ ਸਿੰਗ ਹੈ, ਟੌਪ ਦੀ ਝੋਟੀ ਹੈ ਜਮਾ।
ਅਸਲ ਆ ਗਈਆਂ ਪੂਰੀਆਂ ਹਨਾ। ਇਹਦੇ ਕਿੰਨੇ ਪੈਸੇ ਲਵਾਂਗੇ ਅੱਜ?
ਇਹ ਝੋਟੀ ਦਾ ਯਾਰ ਫੋਨ ਤੇ ਕਰ ਲਾਂਗੇ, ਦੱਸਣਾ ਦੱਸਦਾ ਨੇ ਯਾਰ, ਫਿਰ ਤੰਗ ਕਰੀ ਜਾਣਗੇ ਫੋਨ ਤੇ।
ਠੀਕ ਆ ਦੱਸ ਦੇ ਫੋਨ ਤੇ ਕੀ ਹੈ।
ਇਹ ਝੋਟੀ ਅੱਜ ਦੇ ਦਾਂਗੇ 2,80,000 ਰੁਪਏ ਦੀ।
ਇਹ ਦੋ ਵੀਹ ਦੀ।
ਹਾਂ, 5000 ਇਹ ਚੋਂ ਹੋਰ ਮਾਨ ਕਰ ਦਾਂਗੇ, 275 ਦੀ ਦੇ ਦਾਂਗੇ।
ਜੇ ਕੋਈ ਦੋਨੀ ਲੈਂਦਾ ਹੋਇਆ
ਜੇ ਦੋਨੇ ਲੈਂਦਾ ਹੋਇਆ 2-2 ਹਜ਼ਾਰ ਹੋਰ ਮਾਨ ਕਰ ਦਾਂਗੇ।
ਉਦਾਂ ਦਾ ਕੰਸੈਸ਼ਨ ਨਹੀਂ।
ਪਰ ਝੋਟੀਆਂ ਦੋ ਇਦਾਂ ਦੀਆਂ ਨੇ ਵੀ ਯਾਰ ਅੱਜ ਗੱਡੀ 'ਚ ਪੈਸੇ ਧਰ ਕੇ 7 ਲੱਖ ਦੀਆਂ ਵੀ ਨਹੀਂ ਮਿਲਦੀਆਂ, ਇਦਾਂ ਦੀਆਂ ਟੌਪ ਦੀਆਂ ਝੋਟੀਆਂ ਨੇ ਜਮਾ, ਗੱਡਮੀਆਂ ਸਰੀਰ ਵਾਲੀਆਂ।
ਠੀਕ ਆ ਗੱਲ। ਤੇ ਮਾਰ ਲੱਭੀ ਅਗਲੇ ਨੰਬਰ ਵਾਲੀ ਤੇ ਇਹਦੀ ਕੀ ਡਿਟੇਲ ਆ ਜੱਗੇ?
ਇਹ ਵੀ ਝੋਟੀ ਆ ਦੇਖ, ਤੀਜਾ ਚੌਥਾ ਦਿਨ ਸੂਈ ਨੂੰ, ਅੱਜ 13-14 ਕਿਲੋ ਇਹਦੇ ਥੱਲੇ ਹੀ ਬੋਲਾ ਹੋਊਗਾ, ਪਰ ਵੱਡੀ ਬਹੁਤ ਹੈ ਝੋਟੀ, ਨਜਾਇਜ਼ ਆ।
ਹਾਜ਼ਰ ਟਾਈਮੋ ਟਾਈਮ।
ਇਹਨੂੰ ਲੇਵਾ ਵੀ ਇੰਨਾ ਗੱਲੀ ਛੱਡਦੇ ਝੋਟੀ ਹੁਣ ਤੱਕ ਪੀਕ ਲੈਵਲ ਤੇ 17 ਕਿਲੋ, 16 ਕਿਲੋ ਦੀ ਗਾਰੰਟੀ ਦੇਵਾਂਗੇ।
ਕਿੰਨਾ ਦੁੱਧ ਦਊਗੀ ਪੀਕ ਲੈਵਲ ਤੇ? ਅੱਜ ਕਿੰਨਾ ਹਾਜ਼ਰ ਹੈ ਇਹਦੇ ਕੋਲ?
ਅੱਜ 13 ਕਿਲੋ ਬੋਲਾ ਹੋਊਗਾ ਬਾਈ।
13 ਕਿਲੋ ਅੱਜ ਤਿਆਰ ਆ, ਟਾਈਮ ਤੋਂ ਟਾਈਮ ਚੋਣ ਵਾਲਾ।
ਟਾਈਮ ਤੋਂ ਟਾਈਮ ਜਮਾ ਗਾਈਆਂ ਵਰਗਾ ਲੇਵਾ ਬਈ ਇਹਦਾ ਝੋਟੀ ਦਾ, ਟੌਪ ਦੀ।
ਤੇ ਆਹ ਅਗਲੇ ਨੰਬਰ ਵਾਲੀ
ਇਹ ਝੋਟੀ ਵੀ ਵਧੀਆ ਬਾਈ, ਇਹ ਵੀ ਸੂਈ ਹੋਈ ਹੈ, 12-13 ਕਿਲੋ ਦੁੱਧ ਇਹਦੇ ਥੱਲੇ ਹੋਣਾ।
ਇਹ ਵੀ ਸੂਈ ਵੀ ਆ। ਓਕੇ, ਇਹ ਖਾਲੀ ਨੇ ਸਾਰੀਆਂ ਥੱਲਿਓਂ।
ਇਹ ਖਾਲੀ ਨਹੀਂ ਝੋਟੀਆਂ। ਆ ਵੀ ਝੋਟੀ ਬਹੁਤ ਚੰਗੀ ਹੈ, ਆ ਦੇਖ, ਇਹਦੀ ਵੀ 17 ਕਿਲੋ ਦੁੱਧ ਦੀ ਗਾਰੰਟੀ ਦੇ ਦਾਂਗੇ।
ਅੱਜ ਕਿੰਨਾ ਇਹਦੇ ਕੋਲ
ਅੱਜ ਇਹਦੇ ਝੋਟੀ ਥੱਲੇ ਹੋਊਗਾ 14 ਕਿਲੋ ਕੰਡੇ ਵਾਲਾ ਜਮਾ।
ਹਾਜ਼ਰ? ਸਾਰੀਆਂ ਥੱਲੇ ਦੁੱਧ ਕੰਡੇ ਵਾਲੇ ਹੀ ਆ, ਜਿਹੜੀ ਮਰਜ਼ੀ ਦਾ ਆ ਕੇ ਤੋਲ ਲਓ।
ਹਫਤੇ ਦੀ ਸੂਈ ਬਾਈ ਯਾਰ, 12-12 13-13 ਕਿਲੋ ਤੈਨੂੰ ਪਤਾ ਹੁਣ ਜਿਵੇਂ ਹੁਣ ਵਿੱਚ ਫੋਨ ਕਰਦੇ ਨੇ ਬਾਈ ਯਾਰ, ਬਾਈ 18 ਕਿਲੋ ਦੁੱਧ ਵਾਲੀ ਹੈਗੀ ਹੈ ਬਾਈ ਯਾਰ।
ਹੂੰ ਹੂੰ
ਬਾਈ ਯਾਰ ਟਾਈਮ ਤਾਂ ਕੋਈ ਨਹੀਂ ਮਿਲਦਾ 18 ਕਿਲੋ ਤਿਆਰ ਕਰਨ ਨੂੰ। ਜਦੋਂ 18 ਕਿਲੋ ਕਰੂਗੀ ਨਾ, ਉਹ ਤਾਂ ਇੱਕ ਮਹੀਨਾ ਲਊਗੀ 18 ਕਿਲੋ ਕਰਨ ਤੇ, ਜਦੋਂ ਕੱਲੀ ਮੱਝ ਖੜੂਗੀ।
ਠੀਕ ਆ ਗੱਲ, ਨਾਲ ਦੀ ਨਾਲ ਵਿਕ ਜਾਂਦੀ ਆ। ਠੀਕ ਆ ਗੱਲ,
ਹੁਣ ਇੰਨੀਆਂ ਮੱਝਾਂ ਦੇ ਵਿੱਚ ਯਾਰ ਨਾ ਕਿਸੇ ਦਾ ਬੇਵਾਂ ਵੀ ਚੰਗੀ ਨਸਲ ਦੀਆਂ ਨੇ, ਸਾਰੀਆਂ ਟੌਪ ਦੀਆਂ ਝੋਟੀਆਂ ਨੇ, ਸਿੰਗ ਸੁੰਗ ਜਮਾ ਜੈਨੂਅਨ ਨੇ।
ਠੀਕ ਆ ਗੱਲ।
ਹਾਂ, ਟੋਟਲ ਮੱਝਾਂ 24-25 ਹੋਣੀ, ਇੱਕ ਗਾਈਆਂ
ਟੋਟਲ ਕਿੰਨੀਆਂ ਨੇ ਅੱਜ ਆਪਣੇ ਕੋਲ ਉਰੇ? 24 ਤੋਂ 25। ਇੱਕ ਸਾਹੀਵਾਲ, ਇੱਕ ਸਾਹੀਵਾਲ ਬੱਚੀ ਆ ਗਈ।
23-24 ਡੰਗਰ ਹੋਣੇ, ਹੋਰ ਆਣਗੀਆਂ ਪੰਜ ਚਾਰ ਮੈਸਾਂ ਤਾਂ ਹਲੇ ਵਿੱਚ ਝੋਟੀਆਂ।
ਠੀਕ ਆ ਗੱਲ।
ਪਰ ਝੋਟੀਆਂ ਦਾ ਕੋਈ ਲੇਖ ਹੀ ਨਹੀਂ ਹੈਗਾ ਯਾਰ, ਐਂ ਦੀ ਜਾ ਕੇ ਦੇਖੀ, ਐ ਫੇਸ ਤੇ ਕੈਮਰੇ ਮਾਰਦੇ ਸਾਰੀਆਂ ਤੇ ਵੀ ਜਮਾ ਟੌਪ ਦੀਆਂ ਝੋਟੀਆਂ ਨੇ ਸਾਰੀਆਂ।
ਇੱਥੇ ਤੋਂ ਤਸੱਲੀ ਕਰਾ ਦੇ ਲੱਭੀ, ਕੱਲੀ ਕੱਲੀ ਦੇ ਮਾਰਦੇ ਫੇਸ ਤੇ ਜਾ ਕੇ।
ਚਾਹੀਦੀ ਆ ਵਿੱਚ ਦੀ ਵਗ ਜਾ ਤਾਂ ਵੀ ਨਹੀਂ ਕੋਈ ਕੁਛ ਕਹਿੰਦੀ ਹੈਗੀ।
ਇਹ ਇੱਕ ਆ ਗਈ ਮੀਣੀ ਇਹਨਾਂ 'ਚ, ਬਾਕੀ ਸਾਰੀਆਂ ਕੁੰਡੀਆਂ ਰਹਿਣਗੀਆਂ। ਲਗਭਗ 20 ਤੋਂ 25 ਹੋਣਗੀਆਂ ਅਵੇਲੇਬਲ ਉਰੇ। ਦੁੱਧ ਚੋਣ ਵਾਲਾ ਮਿਲੂ। ਗੱਭਣ ਤਕਰੀਬਨ ਤਕਰੀਬਨ ਇਹ ਮੰਨ ਲਓ ਵੀ 2-4 ਹੀ ਹੋਣਗੀਆਂ ਹਨਾ, ਬਸ ਦੋ ਹੀ ਗੱਭਣ ਨੇ, ਬਾਕੀ ਸਾਰੀਆਂ ਤੁਸੀਂ ਬਾਈ ਤੋਂ ਨਾ ਚੋ ਕੇ ਲੈ ਸਕਦੇ ਹੋ।
ਦੋ ਗੱਬਣਾ ਝੋਟੀਆਂ ਨੇ ਬਸ ਬਈ, ਹੋਰ ਕੋਈ ਗੱਬਣ ਨਹੀਂ ਹੈਗੀ। ਦਿਖਿਆ ਤੀ ਉਹ ਵੀ ਵੱਡੀਆਂ ਝੋਟੀਆਂ ਨੇ ਜਮਾ ਟੌਪ ਦੀਆਂ।
ਨੰਬਰ ਬੋਲ ਦਿਓ ਜੀ ਇੱਕ ਵਾਰੀ।
62835 ਤੇ 49108, 49108।
62835 49108।
ਡੈਰੀ ਫਾਰਮ ਆ ਗਿਆ ਆਪਣਾ ਲਹਿਰੇ ਕਿਲੋਮੀਟਰ।
ਲਹਿਰੇ ਤੋਂ ਖੰਡੇਬਾਦ ਵਾਲੀ ਪਰਾਲੀ ਵਾਲੀ ਫੈਕਟਰੀ ਹੈ ਬਾਈ, ਬਹੁਤ ਵੱਡੀ।
ਉਹਦੇ ਬਿਲਕੁਲ ਨਾਲ
ਇਹਦੇ ਲਵੇ ਬੜੀ ਪਟਾਲ ਨੂੰ ਸੜਕ ਮੁੜਦੀ ਹੈ, ਉਹਦੇ ਉੱਪਰ ਹੈ।
ਵੱਡੀ ਪਟਾਲ
ਨਾਲ। ਕਈ ਵਾਰ ਖਲ ਖੁਲ ਦੀ ਲੋੜ ਹੁੰਦੀ ਹੈ ਕਿਸੇ ਨੂੰ ਜਰਾ, ਅਗਲਾ ਕਹਿੰਦਾ ਜਿਵੇਂ ਹੁਣ ਦੂਰ ਪਾਰ ਕੋਈ ਅੰਮ੍ਰਿਤਸਰ ਜਾਂ ਕੋਈ ਇੱਧਰ ਹੁਸ਼ਿਆਰਪੁਰ ਕਣ, ਬਾਈ ਯਾਰ ਖਲ ਨਹੀਂ ਸਾਡੇ ਵਧੀਆ ਮਿਲਦੀ ਜਾਂ ਮਾੜੀ ਮਿਲਦੀ ਹੈ ਯਾਰ।
ਠੀਕ ਆ
ਉਰੇ ਦਾਣੇ ਦੂਣਾ ਸਾਰਾ, ਫੈਕਟਰੀ ਬਹੁਤ ਟੌਪ ਦੀ ਹੈ।
ਦਾਣੇ ਫੀਡ ਖਲ ਵਾਲੀ ਫੈਕਟਰੀ
ਨਾਲ ਹੈ ਜਮਾ ਟੌਪ ਦਾ, ਫੁੱਲ ਸਟਾਕ ਦਾ ਕੰਮ ਜਮਾ ਟੌਪ ਦਾ ਕੰਮ।
ਕੰਧ ਨਾਲ ਕੰਧ ਆ। ਬਾਈ ਕਹਿੰਦਾ ਖਰਾਕ ਵੀ ਇੱਥੋਂ ਦੇ ਕੇ ਭੇਜ ਦਾਂਗੇ ਮੱਝ ਦੇ ਨਾਲ ਹੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਨੇੜੇ ਆ ਕੇ ਤਸੱਲੀ ਕਰਕੇ ਲੈ ਜਿਓ।
ਲੈ ਕੇ ਭੇਜ ਦਾਂਗੇ ਬਾਈ।
ਧੰਨਵਾਦ ਜੀ।